ਇੱਕ ਵਾਰ ਦੀ ਗੱਲ ਹੈ, ਇੱਕ ਵੱਡੇ ਸਾਰੇ ਪਿੰਡ ਦੇ ਬਾਹਰ ਇੱਕ ਫਕੀਰ ਆਪਣੀ ਕੁਟੀਆ ਬਣਾ ਕੇ ਰਹਿੰਦਾ ਸੀ। ਉਹ ਬਹੁਤ ਹੀ ਗਿਆਨੀ ਤੇ ਧਿਆਨੀ ਹੋਣ ਦੇ ਨਾਲ-ਨਾਲ ਇੱਕ ਬਹੁਤ ਹੀ ਬੁੱਧੀਮਾਨ ਇਨਸਾਨ ਸੀ। ਉਹ ਹਰ ਰੋਜ਼ ਉਸ ਪਿੰਡ ਵਿੱਚ ਗਜ਼ਾ ਕਰਨ ਲਈ ਜਾਂਦਾ ਤੇ ਅਕਸਰ ਹੀ ਕੋਈ ਨਾ ਕੋਈ ਆਪਣੀ ਸਮੱਸਿਆ ਦਾ ਹੱਲ ਪੁੱਛਦਾ। ਉਹ ਮਹਾਤਮਾ ਵੀ ਬੜੇ ਸੌਖੇ ਤੇ ਸੁਲਝੇ ਢੰਗ ਨਾਲ ਲੋਕਾਂ ਦੀਆਂ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਦੱਸ ਦਿੰਦੇ। ਇਸੇ ਤਰ੍ਹਾਂ ਹੀ ਉਹ ਫਕੀਰ ਪਿੰਡ ਦੇ ਸਭ ਤੋਂ ਅਮੀਰ ਘਰ ਵਿੱਚ ਪਹੁੰਚ ਗਿਆ। ਅਮੀਰ ਸ਼ਖਸ ਦੇ ਘਰ ਇੱਕ ਬੜੀ ਵੱਡੀ ਪਰੇਸ਼ਾਨੀ ਸੀ। ਉਹ ਪਰੇਸ਼ਾਨੀ ਇਹ ਸੀ ਤੇ ਉਸ ਦੇ ਘਰ ਵਿੱਚ ਕਲੇਸ਼ ਰਹਿੰਦਾ ਸੀ। ਮਤਲਬ ਉਸ ਦੇ ਪਰਿਵਾਰਕ ਮੈਂਬਰ ਹਰ ਵੇਲੇ ਲੜਦੇ ਝਗੜਦੇ ਰਹਿੰਦੇ ਸੀ, ਜਿਸ ਦੀ ਵਜ੍ਹਾ ਨਾਲ ਘਰ ਵਿੱਚ ਤਣਾਅ ਬਣਿਆ ਰਹਿੰਦਾ ਸੀ। ਆਪਸੀ ਭਾਈਚਾਰਾ ਸਾਂਝ ਖਤਮ ਹੋਣ ਦੀ ਕਗਾਰ 'ਤੇ ਖੜ੍ਹੀ ਸੀ। ਇਸੇ ਗੱਲ ਕਰਕੇ ਉਹ ਸੇਠ ਮਨ ਹੀ ਮਨ ਬੜਾ ਪਰੇਸ਼ਾਨ ਰਹਿੰਦਾ ਸੀ। ਉਸ ਸੇਠ ਨੇ ਉਸ ਮਹਾਤਮਾ ਦੇ ਬੁੱਧੀਮਾਨ ਹੋਣ ਬਾਰੇ ਤੇ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਕਰਨ ਲਈ ਉਸ ਦੀ ਕਾਬਲੀਅਤ ਬਾਰੇ ਬੜਾ ਸੁਣਿਆ ਸੀ। ਜਿਵੇਂ ਉਸਨੇ ਫਕੀਰ ਨੂੰ ਆਪਣੇ ਘਰ ਦੇ ਦਰਵਾਜ਼ੇ ਦੇ ਬਾਹਰ ਖੜ੍ਹਿਆ ਦੇਖਿਆ ਤਾਂ ਦੌੜ ਕੇ ਉਸ ਦੇ ਕੋਲ ਗਿਆ, ਅੰਦਰ ਆਉਣ ਦੀ ਬੇਨਤੀ ਕੀਤੀ। ਆਪਣੇ ਨੌਕਰ ਨੂੰ ਅੰਦਰੋਂ ਉਹਨਾਂ ਲਈ ਕੁਝ ਖਾਣ ਲਈ ਹੁਕਮ ਦਿੱਤਾ। ਨੌਕਰ ਅੰਦਰੋਂ ਭੋਜਨ ਲੈ ਕੇ ਆਇਆ। ਉਹ ਸੇਠ ਨੇ ਉਹ ਭੋਜਨ ਆਪਣੇ ਨੌਕਰ ਕੋਲੋਂ ਫੜ ਕੇ ਉਸ ਮਹਾਤਮਾ ਦੇ ਭਿਕਸ਼ਾ ਪਾਤਰ ਵਿੱਚ ਪਾ ਦਿੱਤਾ। ਉਹ ਮਹਾਤਮਾ ਸੇਠ ਦਾ ਧੰਨਵਾਦ ਕਰਕੇ ਉੱਥੋਂ ਜਾਣ ਹੀ ਲੱਗੇ ਸੀ ਤੇ ਸੇਠ ਨੇ ਉਹਨਾਂ ਨੂੰ ਰੋਕਦੇ ਹੋਏ ਕਿਹਾ, ਹੇ ਮਹਾਤਮਾ, ਮੈਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਣਾ ਚਾਹੁੰਦਾ। ਇਸ 'ਤੇ ਫਕੀਰ ਨੇ ਮੁਸਕਰਾਉਂਦੇ ਹੋਏ ਕਿਹਾ, ਦੱਸੋ, ਕੀ ਸਵਾਲ ਹੈ ਤੁਹਾਡਾ? ਉਹ ਸੇਠ ਨੇ ਕਿਹਾ, ਤਾਂ ਮੈਂ ਇਹ ਜਾਣਨਾ ਚਾਹੁੰਦਾ ਤੇ ਲੋਕ ਆਪਸ ਵਿੱਚ ਝਗੜਾ ਕਿਉਂ ਕਰਦੇ ਨੇ? ਉਸ ਬੰਦੇ ਦੀ ਗੱਲ ਸੁਣ ਕੇ ਫਕੀਰ ਥੋੜ੍ਹੀ ਦੇਰ ਲਈ ਚੁੱਪ ਹੋ ਗਿਆ। ਫਿਰ ਕੁਝ ਸਮੇਂ ਬਾਅਦ ਉੱਚੀ ਆਵਾਜ਼ ਦੇ ਵਿੱਚ ਪੂਰੇ ਜ਼ੋਰ ਨਾਲ ਉਸ ਨੂੰ ਆਖਣ ਲੱਗਿਆ, ਤਾਂ ਮੈਂ ਇੱਥੇ ਭੀਖ ਲੈਣ ਲਈ ਆਇਆ, ਨਾ ਕਿ ਤੇਰੇ ਫਾਲਤੂ ਜਿਹੇ ਸਵਾਲਾਂ ਦਾ ਜਵਾਬ ਦੇਣ। ਇੱਕ ਮਹਾਤਮਾ ਦੇ ਮੂੰਹੋਂ ਐਸੀ ਗੱਲ ਸੁਣ ਕੇ ਉਹ ਸੇਠ ਬਿਲਕੁਲ ਅੱਗ ਬਗੂਲਾ ਹੋ ਗਿਆ। ਉਹ ਆਪਣਾ ਆਪਾ ਗਵਾ ਬੈਠਾ ਤਾਂ ਫਕੀਰ ਨੂੰ ਪੂਰੇ ਰੋਹਬ ਨਾਲ ਬੁਰਾ ਭਲਾ ਕਹਿਣ ਲੱਗਿਆ। ਉਸਨੇ ਕਿਹਾ, ਤੂੰ ਯਾਰ ਕਿੰਨਾ ਮਤਲਬੀ ਇਨਸਾਨ ਹੈ।
ਮੈਂ ਤੈਨੂੰ ਖਾਣ ਲਈ ਦਿੱਤਾ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਇਸ ਤਰ੍ਹਾਂ ਗੱਲ ਕਰਨ ਦੀ? ਉਹ ਸੇਠ ਗੁੱਸੇ ਵਿੱਚ ਹੋਰ ਨਹੀਂ ਪਤਾ ਨਹੀਂ ਉਸਨੂੰ ਕੀ ਕੁਝ ਕਹਿ ਗਿਆ, ਪਰ ਉਹ ਮਹਾਤਮਾ ਬਿਨਾਂ ਇੱਕ ਹੀ ਸ਼ਬਦ ਕਹੇ ਸ਼ਾਂਤੀ ਨਾਲ ਉਸ ਸੇਠ ਦੀਆਂ ਗੱਲਾਂ ਤੇ ਗਾਲਾਂ ਸੁਣ ਰਹੇ ਸੀ। ਉਹ ਸ਼ਖਸ ਬਸ ਬੋਲਦੇ ਹੀ ਜਾ ਰਿਹਾ ਸੀ। ਪਰ ਥੋੜ੍ਹੇ ਸਮੇਂ ਬਾਅਦ ਜਦੋਂ ਉਹ ਸ਼ਖਸ ਬਿਲਕੁਲ ਸ਼ਾਂਤ ਹੋ ਗਿਆ ਤੇ ਉਹ ਮਹਾਤਮਾ ਨੇ ਹੱਸਦੇ ਹੋਏ ਕਿਹਾ, ਕਿਆ ਦੋਸਤ, ਮੈਂ ਜਿਵੇਂ ਹੀ ਤੈਨੂੰ ਮਾੜਾ ਕਿਹਾ ਤੇ ਤੈਨੂੰ ਗੁੱਸਾ ਹੀ ਆ ਗਿਆ, ਤਾਂ ਗੁੱਸੇ ਵਿੱਚ ਤੂੰ ਪਤਾ ਨਹੀਂ ਕੀ ਕੁਝ ਬੋਲ ਗਿਆ, ਤਾਂ ਜੇਕਰ ਤੈਨੂੰ ਅੱਗਿਓਂ ਮੈਂ ਵੀ ਬੁਰਾ ਭਲਾ ਕਹਿਣ ਲੱਗ ਜਾਂਦਾ ਤਾਂ ਸਾਡੇ ਵਿੱਚ ਝਗੜਾ ਹੋ ਸਕਦਾ ਸੀ। ਅਸਲ ਵਿੱਚ ਗੁੱਸਾ ਕਰਨਾ ਹੀ ਸਾਰੀਆਂ ਲੜਾਈਆਂ ਦੀ ਜੜ੍ਹ ਹੈ। ਜਦੋਂ ਕਿ ਇੱਕ ਵਿਅਕਤੀ ਗੁੱਸੇ ਵਿੱਚ ਹੋਵੇ, ਅਗਲਾ ਵਿਅਕਤੀ ਵੀ ਗੁੱਸੇ ਵਿੱਚ ਪਹਿਲੇ ਦੀਆਂ ਗੱਲਾਂ ਦਾ ਜਵਾਬ ਦੇਣ ਲੱਗ ਜਾਵੇ ਤਾਂ ਲੜਾਈ ਦਾ ਵਧਣਾ ਨਿਸ਼ਚਿਤ ਹੋ ਜਾਂਦਾ ਹੈ। ਤਾਂ ਜੇਕਰ ਅਗਲਾ ਵਿਅਕਤੀ ਉਸ ਸਮੇਂ ਸ਼ਾਂਤ ਰਹੇ ਤਾਂ ਕੁਝ ਸਮੇਂ ਲਈ ਚੁੱਪ ਹੋ ਜਾਵੇ ਤਾਂ ਵੱਡੀ ਤੋਂ ਵੱਡੀ ਲੜਾਈ ਤੱਕ ਵੀ ਖਤਮ ਕੀਤਾ ਜਾ ਸਕਦਾ ਹੈ। ਜੇਕਰ ਸੌਖੇ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਪਰਿਵਾਰਕ ਮੈਂਬਰਾਂ ਦਾ ਇੱਕ ਦੂਜੇ ਪ੍ਰਤੀ ਸਹਿਣਸ਼ੀਲਤ ਹੋਣਾ ਹੀ ਘਰੇਲੂ ਝਗੜਿਆਂ ਨੂੰ ਖਤਮ ਕਰਨ ਦਾ ਇੱਕੋ ਇੱਕ ਹੱਲ ਹੈ। ਤੇ ਕਹਾਣੀ ਦੀ ਇਹੀ ਸਿੱਖਿਆ ਹੈ। ਤਾਂ ਚਾਹੇ ਘਰ ਹੋਵੇ, ਦੋਸਤਾਂ ਨਾਲ, ਫਿਰ ਤੁਹਾਡੇ ਕੰਮ ਕਰਨ ਦੀ ਜਗ੍ਹਾ, ਸਾਨੂੰ ਖੁਦ ਨੂੰ ਸ਼ਾਂਤ ਤੇ ਸਥਿਰ ਰੱਖਣਾ ਚਾਹੀਦਾ ਹੈ। ਜੇ ਘਰ ਹੀ ਸਾਡੇ 'ਤੇ ਕੋਈ ਗੁੱਸਾ ਹੁੰਦਾ ਹੀ ਹੈ ਜੇ, ਤਾਂ ਜਿੱਥੋਂ ਤੱਕ ਹੋ ਸਕੇ ਸਾਨੂੰ ਸ਼ਾਂਤੀ ਨਾਲ ਇਸ ਦੀਆਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਹੈ, ਕਿਉਂਕਿ ਜਿਵੇਂ ਅਸੀਂ ਆਪਣੀ ਸ਼ਾਂਤੀ ਭੰਗ ਕਰਦੇ ਹਾਂ ਤਾਂ ਸਾਹਮਣੇ ਵਾਲੇ 'ਤੇ ਗੁੱਸਾ ਕਰਦੇ ਹਾਂ, ਤਾਂ ਤੁਹਾਡੇ ਮੂੰਹ ਵਿੱਚੋਂ ਬੋਲੀ ਛੋਟੀ ਛੋਟੀ ਤੋਂ ਛੋਟੀ ਗੱਲ ਵੀ ਵੱਡੀ ਬਣ ਸਕਦੀ ਹੈ, ਜੋ ਸਾਡਾ ਬਹੁਤ ਵੱਡਾ ਨੁਕਸਾਨ ਕਰਨ ਦੀ ਤਾਕਤ ਰੱਖਦੀ ਹੈ। ਸੋ ਉਮੀਦ ਹੈ ਤੁਸੀਂ ਇਸ ਕਹਾਣੀ ਵਿਚਲੀ ਸਿੱਖਿਆ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਤੁਸੀਂ ਲਾਗੂ ਕਰੋਗੇ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਲਈ ਸ਼ਾਇਰੀ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਲਈ। ਆਪਣਾ ਖਿਆਲ ਰੱਖੋ। ਧੰਨਵਾਦ।